ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਜਿਹੜੀ ਆਹ ਨਵਾਂ ਟ੍ਰੈਂਡ ਚੱਲਿਆ ਆ ਨਾ, ਆਹ ਫਲੈਸ਼ ਜਗਾ ਕੇ ਫੋਨ ਦੀ ਲਾਈਟ ਟਾਰਚ ਤੇ ਉੱਪਰ ਕੱਚ ਦਾ ਗਲਾਸ ਧਰ ਲੈਂਦੇ ਤੇ ਵਿੱਚ ਪਾ ਲੈਂਦੇ ਨੇ ਭਾਈ ਹਲਦੀ। ਤੇ ਤੁਸੀਂ ਨਾ ਭਾਈ ਹਲਦੀ ਨਾ ਖਤਮ ਕਰਾ ਦਿਓ ਦੁਕਾਨਾਂ ਤੋਂ, ਹਲਦੀ ਮਿਲਣੋਂ ਹਟ ਜਾਣੀ ਆ ਤੇ ਫਿਰ ਬਿਨਾਂ ਹਲਦੀ ਤੋਂ ਕਿਹੋ ਜਿਹੀ ਸਬਜ਼ੀ ਬਣੂ ਦੇਖ ਲਓ। ਜਾਂ ਤਾਂ ਫਿਰ ਸਬਜ਼ੀ ਆਊਗੀ ਤੇ ਜਾਂ ਫਿਰ ਹਲਦੀ ਆਊਗੀ, ਇੱਕ ਚੀਜ਼ ਹੀ ਆਊਗੀ, ਮਹਿੰਗੀ ਹੋ ਜਾਣੀ ਆ। ਫਿਰ ਦੇਖ ਲਓ ਜਿੱਦਾਂ ਨੋਟਬੰਦੀ ਵੇਲੇ ਹੋਈ ਸੀ ਨਾ, ਲਾਈਨਾਂ ਲਾ ਲਾ ਕੇ ਫਿਰ ਖੜ੍ਹੇ ਸੀ ਬੈਂਕਾਂ 'ਚ, ਤੇ ਇੱਦਾਂ ਫਿਰ ਹਲਦੀ ਲੈਣ ਦੁਕਾਨਾਂ 'ਤੇ ਲਾਈਨਾਂ ਲੱਗ ਜਾਣੀਆਂ ਨੇ। ਤੇ ਇੱਕ ਚੀਜ਼ ਦੇ ਮਗਰ ਹੀ ਨਾ ਪਿਆ ਕਰੋ। ਇੱਕ ਰੀਲ ਮੈਂ ਹੋਰ ਦੇਖੀ, ਉਹਨੇ ਮੈਡਮ ਨੇ ਕੀ ਕੀਤਾ, ਦੋ ਗਲਾਸ ਤਿੰਨ ਗਲਾਸ ਲਏ ਹੋਏ, ਤਿੰਨ ਗਲਾਸ, ਮਤਲਬ ਦੋ ਦੇ ਵਿੱਚ ਤਾਂ ਉਹਨੇ ਪਾ ਲਈ ਹਲਦੀ ਤੇ ਜਿਹੜਾ ਵਿਚਕਾਰਲਾ ਉਹਦੇ 'ਚ ਨੀਲ ਪਾ ਲਿਆ। ਤਿੰਨ ਫੋਨਾਂ ਦੇ ਉੱਪਰ ਫਲੈਸ਼ਾਂ 'ਤੇ ਰੱਖਤਾ। ਤੇ ਹਾਂ ਭਾਈ ਇਹੋ ਜਿਹੀਆਂ ਨਾ ਕਰਿਆ ਕਰੋ। ਇਹ ਕੋਈ ਇੱਕ ਫੋਨ ਖੋਲ੍ਹ, ਇੰਸਟਾਗ੍ਰਾਮ, ਫੇਸਬੁੱਕ, YouTube, ਇਹੀ ਰੀਲ ਮੂਹਰੇ ਆਉਂਦੀ ਆ ਹਲਦੀ ਜੀ, ਹਰੇਕ ਹੀ ਹਲਦੀ ਜੀ ਪਾਈ ਜਾਂਦਾ, ਹਰੇਕ ਹੀ ਹਲਦੀ ਜੀ ਪਾਈ ਜਾਂਦਾ। ਫਿਰ ਦੇਖ ਲਓ ਹਲਦੀ ਤੋਂ ਬਿਨਾਂ ਕਿੰਨਾ ਸਬਜ਼ੀ ਖਾਣੀ ਵੀ ਕਿੰਨੀ ਔਖੀ ਲੱਗਣੀ ਆ, ਵਧੀਆ ਨਹੀਂ ਬਣਨੀ ਹੈਗੀ। ਤੇ ਫਿਰ ਤੁਸੀਂ ਕਹਿਣਾ ਵਾ ਵੀ ਹਲਦੀ ਨਹੀਂ ਪਾਉਂਦੀਆਂ, ਮਾਵਾਂ ਨੂੰ ਕਹਿਣਾ ਵਾ ਜਾਂ ਫਿਰ ਆਪਦੇ ਘਰ ਦੀਆਂ ਬੁੜੀਆਂ ਨੂੰ ਕਹੋਗੇ, ਬੁੜੀਆਂ ਵੀ ਪਰ ਨਾਲ ਰਲੀਆਂ ਹੋਈਆਂ ਵਾ। ਫਿਰ ਚਾਹੇ ਤਾਂ ਹਲਦੀ ਆਊਗੀ ਤੇ ਚਾਹੇ ਫਿਰ ਸਬਜ਼ੀ ਆਊਗੀ, ਤੇ ਨਾਲੇ ਲਾਈਨਾਂ ਲਾ ਲਾ ਖੜੋਗੇ, ਜਿਵੇਂ ਨੋਟਬੰਦੀ 'ਚ ਲਾਈਨਾਂ ਲਾ ਲਾ ਖੜ੍ਹੇ ਸੀ ਨਾ, ਤੇ ਐਂ ਖੜੋਗੇ। ਟਰੈਂਡ ਹੀ ਚਲਾ ਲਿਆ ਹਲਦੀ ਦਾ, ਚੱਕੋ ਬਈ ਹਲਦੀ ਪਾ ਲਓ, ਚੱਕੋ ਬਈ ਹਲਦੀ ਪਾ ਲਓ। ਮੈਂ ਤਾਂ ਸੋਚ ਸੋਚ ਹੈਰਾਨ ਆ ਵੀ ਜੇ ਹਲਦੀ ਬੈਨ ਹੋ ਗਈ ਜਾਂ ਫਿਰ ਨੋਟਬੰਦੀ ਵਾਲਾ ਕੰਮ ਹੋ ਗਿਆ, ਨਹੀਂ ਭੈਣੇ ਕੀ ਕਰਾਂਗੇ, ਬੁਰਾ ਹਾਲ ਹੋ ਜਾਣਾ ਵਾ। ਤੇ ਜਿੱਥੋਂ ਜਦੋਂ ਫੋਨ ਖੋਲ੍ਹਦੇ ਹਾਂ ਇਹੀ ਮੂਹਰੇ ਆਉਂਦਾ, ਜਦੋਂ ਫੋਨ ਖੋਲ੍ਹਦੇ ਹਾਂ ਇਹੀ ਮੂਹਰੇ ਆਉਂਦਾ ਵਾ। ਤੇ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਐਵੇਂ ਨਾ ਕਰੋ ਵੀ ਹਲਦੀ ਹਲਦੀ ਕੀਤੀ ਪਈ ਆ ਸਾਰ ਚਾਰ ਚਫੇਰੇ। ਜਿਹੜੀ ਚੀਜ਼ ਮਗਰ ਪੈ ਜਾਂਦੇ ਆ ਫਿਰ ਉਸੇ ਮਗਰ ਹੀ ਤੁਰ ਪੈਂਦੇ ਹੈਗੇ। ਜੇ ਇੱਕ ਨੇ ਰੀਲ ਬਣਾ ਲਈ ਨਾ ਤੇ ਫਿਰ ਸਾਰੇ ਉਸੇ ਰੀਲ ਮਗਰ ਹੀ ਪੈ ਜਾਂਦੇ ਆ। ਐਂ ਨਾ ਕਰੋ, ਮੈਂ ਐਂ ਤਾਂ ਫਿਰ ਔਖਾ ਹੋ ਜਾਊਗਾ ਆਪਾਂ ਨੂੰ। ਹਲਦੀ ਨਾ ਹਲਦੀ ਹਲਦੀ ਹੋਈ ਪਈ ਆ ਚਾਰ ਚਫੇਰੇ, ਸਾਰੇ ਇੱਕੋ ਰੀਲ ਮਗਰ ਪਏ ਹੋਏ ਆ। ਜਦੋਂ ਕਦੋਂ ਦੇਖ ਲਾ ਹਲਦੀ ਪਾ ਲੈਂਦੇ ਆ, ਜਦੋਂ ਕਦੋਂ ਦੇਖ ਲਾ ਹਲਦੀ ਚੱਕ ਲੈਂਦੇ ਆ। ਔਖਾ ਹੋ ਜਾਣਾ ਵਾ ਐਵੇਂ। ਹੁਣ ਕੋਈ ਹੋਰ ਛੇੜਾ ਛੇੜ ਲਓ ਕਿ ਹਲਦੀ ਹਲਦੀ ਕਰੀ ਰੱਖਣੀ ਆ ਫੋਨ ਦੇ ਵਿੱਚ। ਮੁੜ ਕੇ ਪੰਸਾਰੀਆਂ ਦੀਆਂ ਦੁਕਾਨਾਂ 'ਤੇ ਹਲਦੀਆਂ ਲੈਣ ਖੜ੍ਹੇ ਰਹੋ ਲਾਈਨਾਂ ਬਣਾ ਬਣਾ ਕੇ, ਤੇ ਸੋਚ ਕੇ ਦੇਖੋ ਕਿਵੇਂ ਦਾ ਹੋਊਗਾ ਉਹ ਟਾਈਮ। ਸੋਚੇ ਸਮਝੇ ਬਿਨਾਂ ਤੁਸੀਂ ਜਿਹੜਾ ਹੈਗਾ ਆ ਹਲਦੀ ਦਾ ਇਹ ਚੱਕ ਲਿਆ ਆ, ਕਲਿੱਪ ਲੈ ਲਈ ਆ, ਤੇ ਹਲਦੀ ਮਹਿੰਗੀ ਹੋ ਜਾਣੀ ਆ।
ਮੋਦੀ ਨੇ ਪਹਿਲਾਂ ਹੀ ਇੰਨੀ ਮਹਿੰਗਾਈ ਕੀਤੀ ਪਈ ਹੈ ਤੇ ਹੁਣ ਤੁਸੀਂ ਹਲਦੀ ਨਾ ਮਹਿੰਗੀ ਕਰਾ ਦਿਓ ਭਰਾਵੋ। ਇਹ ਤੋਂ ਬਿਨਾਂ ਤਾਂ ਸਰਦਾ ਵੀ ਨਹੀਂ, ਇਹ ਤਾਂ ਰੋਜ਼ ਦੀ ਆਪਣੀ ਵਰਤੋਂ 'ਚ ਆਉਣ ਵਾਲੀ ਚੀਜ਼ ਆ। ਤੇ ਕਿਰਪਾ ਕਰਕੇ ਹੁਣ ਹਲਦੀ ਤੇ ਰੀਲਾਂ ਪਾਉਣੀਆਂ ਛੱਡ ਕੇ ਕੋਈ ਹੋਰ ਕੰਮ ਕਰ ਲਓ ਚੱਜ ਦਾ ਕੋਈ। ਪਾ ਲੈਂਦੇ ਆ ਗਲਾਸ 'ਚ ਐਵੇਂ ਜੇ ਕਰਕੇ ਬਹਿ ਜਾਂਦੇ ਆ। ਬੇਨਤੀ ਆ ਵੀ ਇਹ ਨਾ ਕੰਮ ਕਰੋ ਹਲਦੀ ਹਲਦੀ ਵਾਲਾ, ਹਲਦੀ ਹਲਦੀ ਕਰੀ ਪਈ ਆ ਫੋਨ ਤੇ। ਕੋਈ ਹੋਰ ਕੋਈ ਚੱਜ ਦੀ ਕੋਈ ਰੀਲ ਬਣਾ ਲਓ, ਹਲਦੀ ਦਾ ਖਹਿੜਾ ਛੱਡ ਦਿਓ। ਜਿਹੜੇ ਜਿਹੜੇ ਮੇਰੇ ਨਾਲ ਸਹਿਮਤ ਆ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਦੱਬ ਕੇ ਵੀਡੀਓ ਨੂੰ। ਜਦੋਂ ਫੋਨ ਖੋਲ੍ਹਦੇ ਹਲਦੀ ਮੂਹਰੇ ਆ ਜਾਂਦੀ, ਹਲਦੀ ਮੱਥੇ ਲੱਗ ਜਾਂਦੀ ਆ। ਹਲਦੀ ਨਾਲ ਤਾਂ ਅੱਗੇ ਵਾਹ ਪੈ ਪੈ ਕੇ ਔਖਾ ਹੋਇਆ ਪਿਆ ਰਸੋਈ 'ਚ। ਜਦੋਂ ਕੁਛ ਬਣਾਉਣਾ ਦਾਲ ਸਬਜ਼ੀ ਬਣਾਉਂਦੇ, ਹਲਦੀ ਤਾਂ ਪਾਉਣੀ ਪੈਂਦੀ ਆ, ਹਲਦੀ ਬਿਨਾਂ ਊਂ ਨਹੀਂ ਸਰਦਾ। ਤੇ ਹੁਣ ਹਲਦੀ ਨਾ ਮਹਿੰਗੀ ਕਰਾ ਦਿਓ, ਹਲਦੀ ਬਿਨਾਂ ਸਰਨਾ ਵੀ ਨਹੀਂ ਆਪਣਾ। ਇੱਕ ਵਾਰ ਗੰਢੇ ਬੜੇ ਮਹਿੰਗੇ ਹੋ ਗਏ ਸੀਗੇ, 100, 150, 200 ਰੁਪਏ ਕਿੱਲੋ ਹੋ ਗਏ ਸੀ ਤੇ ਉਦੋਂ ਗੰਢਿਆਂ ਦਾ ਕਾਲ ਪਿਆ ਸੀ, ਹੁਣ ਤੁਸੀਂ ਹਲਦੀ ਦਾ ਕਾਲ ਪਵਾ ਦੇਣਾ। ਸੋਚ ਕੇ ਚੱਲਿਆ ਕਰੋ ਮਾੜਾ ਜਿਹਾ। ਉਹ ਚਲੋ ਰੀਲ ਬਣਾਈ ਆ, ਮੰਨਦੇ ਆ, ਪਰ ਸਾਰੇ ਫਿਰ ਉਧਰੇ ਨੂੰ ਤੁਰ ਪਏ ਵੀ ਇਹਦਾ ਟ੍ਰੈਂਡ ਆ, ਚੱਕ ਦੋ ਇਹੀ ਕੰਮ ਆ। ਤੇ ਫਿਰ ਕਾਲ ਪੈ ਗਿਆ ਨਾ ਜਦੋਂ, ਜਿਵੇਂ ਹੁਣ ਨੋਟਬੰਦੀ ਹੋਈ, ਫਿਰ ਗੰਢੇ ਵੀ ਮਹਿੰਗੇ ਹੋਏ, 200-250 ਨੂੰ, 150-200 ਨੂੰ ਹੋਏ, ਤੇ ਫਿਰ ਉਹ ਹਾਲ ਹੋ ਜਾਣਾ ਵਾ ਹਲਦੀ ਵਾਲਾ ਵੀ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।